ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤਨ ਧਨ ਜਿਹ ਤੋ ਕੋ ਦਿਓ ਤਾਂ ਸਿਉ ਨੇਹ ਨਾ ਕੀਨ। ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ। ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ। ਸਤਿਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਅਪਾਰ ਮੈਂ ਰਹਿਮਤ ਕੀਤੀ ਉਸ ਸਤਿਗੁਰੂ ਮਾਲਕ ਨੇ ਜੋ ਸਾਨੂੰ ਸਭਨਾਂ ਨੂੰ ਮੇਰੇ ਸਮੇਤ ਆਪਣੇ ਚਰਨਾਂ ਵਿੱਚ ਬੈਠਣ ਦਾ ਸੁਭਾਗਾ ਸਮਾਂ ਜਿਹੜਾ ਬਖਸ਼ਿਸ਼ ਕੀਤਾ ਹੈ। ਗੁਰੂ ਦੀ ਵਿਚਾਰ, ਗੁਰੂ ਦੀਆਂ ਗੱਲਾਂ ਨਾਲ ਵਿਚਾਰਨ ਤੋਂ ਪਹਿਲਾਂ ਆਪਾਂ ਰੋਜ਼ ਦੀ ਤਰ੍ਹਾਂ ਫਤਿਹ ਨਾਲ ਸਾਂਝ ਪਾ ਲਈਏ। ਜਿੰਨੇ ਵੀ ਆਪ ਜੀ ਗੁਰਮੁਖ ਪਿਆਰੇ ਸਜੇ ਹੋ, ਦੋਨੇ ਹੱਥ ਜੋੜ ਕਰ ਆਪਣੀ ਰਸਨਾ ਨੂੰ ਪਵਿੱਤਰ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ, ਉਹਨਾਂ ਦੁਆਰਾ ਉਚਾਰਨ ਕੀਤੇ ਹੋਏ ਪਵਿੱਤਰ ਸ਼ਲੋਕ, ਉਹਨਾਂ ਸ਼ਲੋਕਾਂ ਦੇ ਵਿੱਚੋਂ ਅੱਜ ਆਪਾਂ ਸੱਤ ਨੰਬਰ ਸ਼ਲੋਕ ਜਿਹੜਾ ਹੈ ਉਹ ਵਿਚਾਰਨਾ ਹੈ। ਪਹਿਲਾਂ ਆਪਾਂ ਸ਼ਲੋਕ ਦੇ ਅਰਥ ਸਮਝ ਲਈਏ ਤਾਂ ਕਿ ਅੱਗੇ ਜੋ ਵੀ ਆਪਾਂ ਵਿਚਾਰ ਕਰਾਂਗੇ ਉਹਨੂੰ ਸਮਝਣਾ ਸੌਖਾ ਹੋ ਜਾਏ। ਗੁਰੂ ਸਾਹਿਬ ਜੀ ਕਹਿੰਦੇ, ਤਨ ਧਨ ਜਿਹ ਤੋ ਕੋ ਦਿਓ। ਕਹਿੰਦੇ ਹੇ ਭਾਈ, ਹੇ ਮਨੁੱਖ, ਜਿਸ ਪਰਮਾਤਮਾ ਨੇ ਤੈਨੂੰ ਸਰੀਰ ਦਿੱਤਾ, ਇਹ ਧਨ ਦਿੱਤਾ, ਸਭ ਕੁਝ ਪਰਮਾਤਮਾ ਦਾ ਹੀ ਦਿੱਤਾ ਹੋਇਆ ਮਨੁੱਖ ਦੇ ਕੋਲ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ, ਜਿਸ ਪਰਮਾਤਮਾ ਨੇ ਤੈਨੂੰ ਤਨ ਦਿੱਤਾ, ਧਨ ਦਿੱਤਾ, ਤਾ ਸਿਉ ਨੇਹ ਨ ਕੀਨ, ਤੂੰ ਉਹਦੇ ਨਾਲ ਕਦੇ ਪਿਆਰ ਹੀ ਨਹੀਂ ਪਾਇਆ। ਜਿਸ ਪਰਮਾਤਮਾ ਨੇ ਸਭ ਕੁਝ ਦਿੱਤਾ ਮਨੁੱਖ ਨੂੰ, ਅਸਵਾਸ ਵੀ ਪਰਮਾਤਮਾ ਹੀ ਦੇ ਰਿਹਾ ਸਾਨੂੰ। ਸਾਹਿਬ ਜੀ ਕਹਿੰਦੇ, ਜਿਸ ਪਰਮਾਤਮਾ ਨੇ ਤੈਨੂੰ ਸਭ ਕੁਝ ਦਿੱਤਾ, ਉਹਦੇ ਨਾਲ ਤੂੰ ਕਦੇ ਪਿਆਰ ਨਹੀਂ ਪਾਇਆ। ਮਨੁੱਖ ਨੇ ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਨਾਲ ਪਿਆਰ ਪਾਇਆ, ਪ੍ਰੇਮ ਪਾਇਆ, ਪਰ ਜਿਹਨੇ ਦਾਤਾਂ ਦਿੱਤੀਆਂ ਉਹਦੇ ਨਾਲ ਪ੍ਰੇਮ ਨਹੀਂ ਪਾਇਆ। ਪ੍ਰੇਮ 'ਚ ਇੰਨੀ ਕਮੀ, ਸਾਹਿਬ ਜੀ ਕਹਿੰਦੇ ਇਹਨੇ ਤਾਂ ਸ਼ੁਕਰਾਨਾ ਵੀ ਨਹੀਂ ਕੀਤਾ ਕਦੇ। ਜਿਸ ਪਰਮਾਤਮਾ ਨੇ ਇਹ ਸਰੀਰ ਦਿੱਤਾ, ਧਨ ਦਿੱਤਾ, ਸਾਹਿਬ ਨੇ ਕੇਵਲ ਧਨ ਹੀ ਸ਼ਬਦ ਕਿਉਂ ਵਰਤਿਆ? ਕਿਉਂਕਿ ਧਨ ਨਾਲ ਮਨੁੱਖ ਹਰ ਪਦਾਰਥ ਖਰੀਦ ਸਕਦਾ ਹੈ, ਦੁਨੀਆ ਦੀ ਹਰ ਸ਼ੈ ਖਰੀਦ ਸਕਦਾ ਹੈ। ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਵੀ ਜਿਸ ਪਰਮਾਤਮਾ ਨੇ ਤੈਨੂੰ ਤਨ ਦਿੱਤਾ, ਧਨ ਦਿੱਤਾ, ਸਭ ਕੁਝ ਦਿੱਤਾ, ਤੂੰ ਉਹਦਾ ਕਦੇ ਸ਼ੁਕਰਾਨਾ ਹੀ ਨਹੀਂ ਕੀਤਾ, ਧੰਨਵਾਦ ਹੀ ਨਹੀਂ ਕੀਤਾ। ਤਨ ਧਨ ਜਿਹ ਤੋ ਕੋ ਦਿਓ, ਤਾਂ ਸਿਉ ਨੇਹ ਨ ਕੀਨ, ਕਹੋ ਨਾਨਕ ਨਰ ਬਾਵਰੇ। ਕਹਿੰਦੇ ਹੇ ਨਾਨਕ ਆਖ ਕਿ ਹੇ ਬਾਵਰੇ ਮਨੁੱਖ, ਝੱਲੇ ਮਨੁੱਖ, ਅਬ ਕਿਉ ਡੋਲਤ ਦੀਨ। ਕਹਿੰਦੇ ਹੁਣ ਕਿਉਂ ਘਾਬਰਿਆ ਫਿਰਦਾ ਏ, ਹੁਣ ਕਿਉਂ ਡੋਲਦਾ ਏ ਤੂੰ, ਹੁਣ ਕਿਉਂ ਤੂੰ ਸੰਸਾਰ ਦੇ ਵਿੱਚ ਘਾਬਰਿਆ ਹੋਇਆ ਜੀਵਨ ਬਤੀਤ ਕਰ ਰਿਹਾ ਹੈ? ਦੇਖੋ, ਇਸ ਗੱਲ ਨੂੰ ਅਸੀਂ ਆਪਣੇ ਮਨਾਂ 'ਚ ਪੂਰੀ ਤਰ੍ਹਾਂ ਪੱਕਾ ਕਰੀਏ ਵੀ ਸਭ ਕੁਝ ਦੇਣ ਵਾਲਾ ਕੇਵਲ ਇੱਕ ਪਰਮਾਤਮਾ ਹੈ, ਦੂਜਾ ਤੀਜਾ ਕੋਈ ਨਹੀਂ। ਇਹ ਸਾਰੀ ਜ਼ਿੰਮੇਵਾਰੀ ਹੀ ਪਰਮਾਤਮਾ ਦੀ ਹੈ। ਉਦਾਹਰਨ ਦਿਆਂ ਤੁਹਾਨੂੰ, ਗੱਲ ਥੋੜੀ ਜਿਹੀ ਪਕੜ 'ਚ ਹੋ ਜਾਏਗੀ। ਕਿਸੇ ਵੀ ਕੰਪਨੀ ਕੋਲ ਅਸੀਂ ਕੋਈ ਪਦਾਰਥ ਖਰੀਦੀਏ, ਕੋਈ ਵੀ ਕੰਪਨੀ ਹੋਵੇ, ਫਰਿੱਜ ਹੋਵੇ, ਮਸ਼ੀਨ ਹੋਵੇ, ਟੀਵੀ ਹੋਵੇ, ਕੋਈ ਵੀ ਤੁਸੀਂ ਕੰਪਨੀ ਕੋਲੋਂ ਪਦਾਰਥ ਖਰੀਦੋਗੇ ਨਾ, ਤੇ ਕੰਪਨੀ ਜ਼ਿੰਮੇਵਾਰੀ ਲੈਂਦੀ ਹੈ ਉਸ ਸਮਾਨ ਦੀ ਜਾਂ ਜੋ ਵੀ ਚੀਜ਼ ਦਿੰਦੀ ਉਹਦੀ ਜ਼ਿੰਮੇਵਾਰੀ ਚੁੱਕਦੀ ਹੈ ਵੀ ਇਹਦੇ ਕੋਈ ਵੀ ਚੀਜ਼ ਖਰਾਬ ਹੋ ਜਾਵੇ ਸਾਡੀ ਜ਼ਿੰਮੇਵਾਰੀ ਹੈ, ਅਸੀਂ ਠੀਕ ਕਰਕੇ ਦੇਵਾਂਗੇ। ਕੁਝ ਵੀ ਖਰਾਬ ਹੋ ਜਾਂਦਾ ਮਸ਼ੀਨ ਦਾ ਜਾਂ ਪਦਾਰਥ ਅਸੀਂ ਖਰੀਦਦੇ ਹਾਂ ਤੇ ਕੰਪਨੀ ਉਹਦਾ ਜ਼ਿੰਮੇਵਾਰੀ ਚੁੱਕਦੀ ਹੈ ਵੀ ਸਾਡੀ ਜ਼ਿੰਮੇਵਾਰੀ ਹੈ, ਅਸੀਂ ਖੁਦ ਠੀਕ ਕਰਾਂਗੇ ਇਹਨੂੰ। ਪਰਮਾਤਮਾ ਨੇ ਸੰਸਾਰ ਬਣਾਇਆ, ਜਗਤ ਬਣਾਇਆ ਤੇ ਪਰਮਾਤਮਾ ਨੇ ਹੀ ਜ਼ਿੰਮੇਵਾਰੀ ਚੁੱਕੀ ਹੈ ਸਾਰਿਆਂ ਦੀ। ਜਿੰਨੇ ਵੀ ਕੁਦਰਤ ਦੇ ਅੰਦਰ ਜੀ ਜੰਤ ਮਨੁੱਖ ਵਸਦੇ ਨੇ, ਇਹਨਾਂ ਸਾਰਿਆਂ ਦੀ ਜ਼ਿੰਮੇਵਾਰੀ ਪਰਮਾਤਮਾ ਦੀ ਹੈ। ਕਿਵੇਂ ਪਾਲਣਾ ਏ, ਕਿਵੇਂ ਰਿਜ਼ਕ ਦੇਣਾ ਏ, ਕਿਸ ਤਰ੍ਹਾਂ ਦੀ ਕਿਰਿਆ ਕਰਨੀ ਹੈ, ਇਹ ਸਾਰੀ ਜ਼ਿੰਮੇਵਾਰੀ ਪਰਮਾਤਮਾ ਦੀ ਹੈ, ਮਨੁੱਖ ਦੀ ਕੋਈ ਨਹੀਂ ਹੈ ਜੀ। ਤੇ ਨਾ ਮਨੁੱਖ ਕੁਝ ਕਰਨ ਵਾਲਾ ਹੈ, ਸਾਰੀ ਜ਼ਿੰਮੇਵਾਰੀ ਪਰਮਾਤਮਾ ਦੀ ਹੈ। ਤੇ ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਜਿਹਨੇ ਜ਼ਿੰਮੇਵਾਰੀ ਚੁੱਕੀ ਉਹ ਸਭ ਕੁਝ ਦੇ ਰਿਹਾ ਤੈਨੂੰ, ਉਹਦਾ ਧੰਨਵਾਦ ਤਾਂ ਕਰ ਕਦੇ, ਉਹਦਾ ਸ਼ੁਕਰ ਤਾਂ ਕਰ। ਗੁਰੂ ਸਾਹਿਬ ਕਹਿੰਦੇ ਉਹਦੀ ਦਿੱਤੀਆਂ ਦਾਤਾਂ ਨਾਲ ਪਿਆਰ ਪਾ ਲਿਆ, ਉਹਦੇ ਨਾਲ ਪਿਆਰ ਨਹੀਂ ਪਾਇਆ ਤੂੰ, ਉਹਦਾ ਸ਼ੁਕਰ ਨਹੀਂ ਕੀਤਾ ਕਦੇ ਤੂੰ। ਤਨ ਧਨ ਜਿਹ ਤੋ ਕੋ ਦਿਓ ਤਾਂ ਸਿਓ ਨੇਹ ਨ ਕੀਨ, ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ। ਕਦੇ ਧੰਨਵਾਦ ਨਹੀਂ ਕੀਤਾ, ਕਦੇ ਨਾਮ ਨਹੀਂ ਜਪਿਆ ਹੁੰਦਾ, ਕਦੇ ਆ ਕੇ ਉਹਦਾ ਸ਼ੁਕਰ ਨਹੀਂ ਕੀਤਾ। ਸਾਹਿਬ ਕਹਿੰਦੇ ਹੁਣ ਚਿੰਤਾ 'ਚ ਭੱਜਿਆ ਫਿਰਦਾ ਹੈ। ਨਾਮ ਤੋਂ ਬਗੈਰ ਸਮਝਿਓ, ਜੇ ਜੀਵਨ 'ਚ ਨਾਮ ਨਹੀਂ, ਭਗਤੀ ਨਹੀਂ, ਤਾਂ ਜੀਵਨ ਸਾਰਾ ਚਿੰਤਾਵਾਂ 'ਚ ਹੈ ਜੀ। ਜੇ ਜੀਵਨ 'ਚ ਮਨੁੱਖ ਦੇ ਜੀਵਨ 'ਚ ਨਾਮ ਸਿਮਰਨ ਬਿਲਕੁਲ ਨਹੀਂ ਹੈ ਤੇ ਉਹ ਸਾਰਾ ਜੀਵਨ ਹੀ ਚਿੰਤਾ 'ਚ ਹੈ ਤੇ ਚਿੰਤਾ ਵਿੱਚ ਹੀ ਬਤੀਤ ਹੁੰਦਾ ਮਨੁੱਖ ਦਾ ਜੀਵਨ।
ਮਨਮੁਖ ਭਰਮੈ ਸਹਿਸਾ ਹੋਵੈ, ਅੰਤਰ ਚਿੰਤਾ ਨੀਂਦ ਨਾ ਸੋਵੈ। ਮਨਮੁਖ ਦਾ ਭਾਵ ਹੈ ਜਿਹੜਾ ਰੱਬ ਤੋਂ ਟੁੱਟਿਆ, ਜਿਹਨੇ ਕਦੇ ਰੱਬ ਦਾ ਸ਼ੁਕਰਾਨਾ ਹੀ ਨਹੀਂ ਕੀਤਾ, ਜਿਹਨੇ ਦੋ ਮਿੰਟ ਬੈਠ ਕੇ ਰੱਬ ਦਾ ਨਾਮ ਹੀ ਨਹੀਂ ਜਪਿਆ ਕਦੇ। ਸਾਹਿਬ ਜੀ ਕਹਿੰਦੇ ਉਹ ਭਰਮਾਂ ਵਿੱਚ ਵੀ ਹੈ, ਉਹ ਸਹਿਸਿਆਂ ਵਿੱਚ ਵੀ ਹੈ ਤੇ ਉਹ ਚਿੰਤਾ ਵਿੱਚ ਵੀ ਹੈ। ਅੰਤਰ ਚਿੰਤਾ ਨੀਂਦ ਨਾ ਸੋਵੈ। ਤੇ ਫਿਰ ਜਦੋਂ ਅੰਦਰ ਚਿੰਤਾ ਬਣਦੀ ਹੈ ਤੇ ਫਿਰ ਨੀਂਦ ਨਹੀਂ ਆਉਂਦੀ ਕਦੇ ਵੀ ਜੀ। ਚਿੰਤਾ ਇੱਕ ਐਸਾ ਰੋਗ ਹੈ ਨਾ, ਮਨੁੱਖ ਕਰੋੜਾਂ ਦੇ ਮਹਿਲਾਂ 'ਚ ਵੀ ਬੈਠਾ ਹੋਵੇ ਤਾਂ ਨੀਂਦ ਨਹੀਂ ਆਉਂਦੀ। ਚਿੰਤਾ ਇੱਕ ਐਸਾ ਰੋਗ ਹੈ ਤੇ ਚਿੰਤਾ ਬਦੋ ਬਦੀ ਬਣਦੀ ਹੈ ਜੀ। ਮੈਂ ਤੁਹਾਨੂੰ ਇੱਕ ਇਲਾਜ ਦੱਸ ਦੇਣਾ ਜੀ, ਚਿੰਤਾ ਦਾ ਇੱਕ ਇਲਾਜ ਦੱਸ ਦੇਣਾ, ਉਸ ਇਲਾਜ ਨੂੰ ਅਪਣਾ ਲਿਓ ਜੀਵਨ 'ਚ। ਤੁਸੀਂ ਲਿਖ ਕੇ ਲੈ ਲਿਓ ਮੇਰੇ ਕੋਲੋਂ, ਕਦੇ ਚਿੰਤਾ ਨਹੀਂ ਵਿਆਪਣੀ। ਚਿੰਤਾ ਦਾ ਸ਼ਿਕਾਰ ਹਰ ਕੋਈ ਹੋਇਆ ਬੈਠਾ ਹੈ, ਹਰ ਕਿਸੇ ਕੋਲ ਚਿੰਤਾ ਹੈ ਜੀ, ਕਿੰਦੇ ਕੋਲ ਚਿੰਤਾ ਨਹੀਂ। ਚਿੰਤਾ, ਮੈਂ ਬੇਨਤੀ ਕੀਤੀ ਵੀ ਚਿੰਤਾ ਇੱਕ ਐਸਾ ਰੋਗ ਹੈ, ਬਦੋ ਬਦੀ ਚਿੰਤਾ ਬਣੀ ਰਹਿੰਦੀ ਜੀਵਨ ਦੇ ਅੰਦਰ। ਚਿੰਤਾ ਧੱਕੇ ਨਾਲ ਹੀ ਜੀਵਨ ਚ ਉਪਜ ਜਾਂਦੀ ਹੈ ਜੀ। ਇਹਦਾ ਇਲਾਜ ਹੈ, ਜੇ ਉਹਨੂੰ ਤੁਸੀਂ ਜੀਵਨ ਚ ਅਪਣਾ ਲਵੋ ਤੇ ਚਿੰਤਾ ਦਾ ਰੋਗ ਖਤਮ ਹੋ ਜਾਏਗਾ, ਬੇਪਰਵਾਹ ਹੋ ਜਾਵਾਂਗੇ ਜੀ ਅਸੀਂ। ਮੈਂ ਕੁਝ ਕੁ ਉਦਾਹਰਨਾਂ ਦੇਣੀ ਹੈ ਤੁਹਾਨੂੰ, ਉਦਾਹਰਨਾਂ ਤੋਂ ਮੈਨੂੰ ਯਕੀਨ ਹੈ ਵੀ ਗੱਲ ਤੁਹਾਡੇ ਸਮਝ ਚ ਆ ਜਾਏਗੀ। ਹੁਣ ਸਭ ਨਾਲੋਂ ਚਿੰਤਾ ਪਤਾ ਕਿਹਨੂੰ ਜ਼ਿਆਦਾ ਹੁੰਦੀ ਹੈ? ਸਭ ਨਾਲੋਂ ਜ਼ਿਆਦਾ ਚਿੰਤਾ ਕਿਹਨੂੰ ਹੁੰਦੀ ਹੈ? ਜਿਹੜਾ ਮਨੁੱਖ ਇਹ ਸੋਚਦਾ ਵੀ ਸਭ ਕੁਝ ਮੈਂ ਕਰਨ ਵਾਲਾ ਹਾਂ, ਸਭ ਕੁਝ ਮੈਂ ਕਰਨ ਵਾਲਾ, ਮੇਰੇ ਕਰਕੇ ਹੁੰਦਾ ਹੈ, ਮੈਂ ਕਰ ਰਿਹਾ ਹਾਂ, ਉਹਨੂੰ ਸਭ ਨਾਲੋਂ ਜ਼ਿਆਦਾ ਚਿੰਤਾ ਹੈ। ਹੁਣ ਤੁਸੀਂ ਘਰ ਚ ਲਾ ਲਓ, ਪਰਿਵਾਰ ਵਿੱਚ ਲਾ ਲਓ, ਪਰਿਵਾਰ ਦੇ ਵਿੱਚ ਸਭ ਨਾਲੋਂ ਜ਼ਿਆਦਾ ਚਿੰਤਾ ਉਸ ਸ਼ਖਸ ਨੂੰ ਹੋਵੇਗੀ ਜਿਹੜਾ ਇਹ ਸੋਚਦਾ ਵੀ ਘਰ ਮੇਰੇ ਕਰਕੇ ਚੱਲ ਰਿਹਾ, ਇਹ ਘਰ ਮੇਰੇ ਕਰਕੇ ਚੱਲ ਰਿਹਾ, ਮੇਰੇ ਕਰਕੇ ਪਦਾਰਥ ਆ ਰਹੇ ਨੇ, ਮੇਰੇ ਕਰਕੇ ਬੱਚੇ ਪਲ ਰਹੇ ਨੇ, ਮੇਰੇ ਕਰਕੇ ਰਾਸ਼ਨ ਪਾਣੀ ਆ ਰਿਹਾ ਹੈ। ਉਹਨੂੰ ਸਭ ਨਾਲੋਂ ਜ਼ਿਆਦਾ ਚਿੰਤਾ ਹੋਵੇਗੀ। ਹੈ ਤੇ ਭਰਮ ਹੁੰਦਾ ਮਨੁੱਖ ਦਾ, ਮੈਂ ਇਹਨੂੰ ਭਰਮ ਆਖਾਂਗਾ ਜਾਂ ਭੁਲੇਖਾ ਆਖਾਂਗਾ ਜੀ। ਸੋਚਦਾ ਤਾਂ ਹੈ ਮਨੁੱਖ ਵੀ ਮੇਰੇ ਕਰਕੇ ਹੈ, ਪਰ ਇਹਦੇ ਪਿੱਛੇ ਅਸਲੀਅਤ ਇਹ ਹੈ ਵੀ ਸਭ ਨੂੰ ਦੇਣ ਵਾਲਾ ਕੇਵਲ ਪਰਮਾਤਮਾ ਹੈ ਜੀ।
ਮਨੁੱਖ ਦੇ ਹੱਥ ਵਿੱਚ ਕੁਝ ਨਹੀਂ ਹੈ। ਪਰ ਮੈਂ ਬੇਨਤੀ ਕਰ ਰਿਹਾ ਵੀ ਸਭ ਨਾਲੋਂ ਜ਼ਿਆਦਾ ਚਿੰਤਾ ਉਸੇ ਸ਼ਖਸ ਨੂੰ ਹੁੰਦੀ ਹੈ ਜਿਹੜਾ ਇਹ ਆਖਦਾ ਵੀ ਮੇਰੇ ਕਰਕੇ ਸਭ ਕੁਝ ਚੱਲ ਰਿਹਾ ਹੈ, ਮੇਰੇ ਕਰਕੇ ਘਰ ਬਾਰ ਚੱਲ ਰਿਹਾ ਹੈ। ਉਹਨੂੰ ਸਭ ਨਾਲੋਂ ਜ਼ਿਆਦਾ ਚਿੰਤਾ ਹੈ। ਧਿਆਨ 'ਚ ਰੱਖਿਓ ਇਹ ਗੱਲ, ਮੈਂ ਤੇ ਚਿੰਤਾ ਦੋ ਸ਼ਬਦ ਹੈ ਜੀ, ਇੱਕ ਮੈਂ ਤੇ ਇੱਕ ਚਿੰਤਾ। ਇਹ ਮਿਲਵੇ ਸ਼ਬਦ ਨੇ ਜੀ, ਆਪਸ ਵਿੱਚ ਬੜਾ ਗੂੜਾ ਸੰਬੰਧ ਹੈ ਇਹਨਾਂ ਦਾ। ਜਦੋਂ ਮੈਂ ਆਏਗੀ ਨਾ ਜੀਵਨ ਦੇ ਅੰਦਰ ਵੀ ਮੈਂ ਕਰਨ ਵਾਲਾ ਸਭ ਕੁਝ, ਤੇ ਚਿੰਤਾ ਵੀ ਆਏਗੀ, ਉਦੋਂ ਚਿੰਤਾ ਵੀ ਬਣੇਗੀ ਜੀ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਿਉਂ ਆਖਿਆ, ਵੱਡੇ ਵੱਡੇ ਜੋ ਦਿਸੈ ਲੋਗ ਤਿਨ ਕੋ ਵਿਆਪੈ ਚਿੰਤਾ ਰੋਗ। ਵੱਡੇ ਵੱਡੇ ਦਾ ਭਾਵ ਕੀ ਹੈ? ਜਿਹੜੇ ਆਖਦੇ ਮੇਰੇ ਕੋਲ ਆਹ ਕੁਝ ਹੈ, ਆਹ ਪਦਾਰਥ ਨੇ, ਆਹ ਕੁਝ ਮੈਂ ਬਣਾਇਆ, ਆਹ ਕੁਝ ਮੇਰੇ ਕੋਲ ਹੈ, ਸਾਹਿਬ ਜੀ ਕਹਿੰਦੇ ਉਹਨਾਂ ਨੂੰ ਚਿੰਤਾ ਦਾ ਰੋਗ ਲੱਗਦਾ ਸਭ ਨਾਲੋਂ ਜ਼ਿਆਦਾ, ਉਹ ਚਿੰਤਾ ਵਿੱਚ ਹੀ ਡੁੱਬਦੇ ਆ। ਜਦੋਂ ਮੈਂ ਆ ਗਿਆ ਜੀਵਨ ਦੇ ਅੰਦਰ, ਯਾਦ ਰੱਖਿਓ ਚਿੰਤਾ ਵੀ ਨਾਲ ਆਵੇਗੀ। ਜਦੋਂ ਹੰਕਾਰ ਆ ਗਿਆ ਜੀਵਨ 'ਚ, ਸਮਝਿਓ ਉਦੋਂ ਨਾਲ ਚਿੰਤਾ ਦਾ ਰੋਗ ਵੀ ਆਵੇਗਾ। ਇਤਿਹਾਸ 'ਚੋਂ ਮੈਂ ਤੁਹਾਨੂੰ ਇੱਕ ਘਟਨਾ ਸੁਣਾ ਦਿੰਦਾ। ਚਲੋ ਆਪਾਂ ਪਹਿਲਾਂ ਵੀ ਸਾਂਝੀ ਕੀਤੀ। ਇਤਿਹਾਸਕਾਰ ਦਾ ਨਾ ਇੱਕ ਸੁਭਾਅ ਹੁੰਦਾ ਜੀ, ਜਦੋਂ ਵੀ ਇਤਿਹਾਸ ਲਿਖਦਾ ਨੇ ਤੇ ਥੋੜਾ ਜਿਹਾ ਮਸਾਲਾ ਆਪਣੇ ਵੱਲੋਂ ਵੀ ਲਾਉਂਦਾ ਉਹ ਜ਼ਿਆਦਾਤਰ, ਤਾਂ ਕਿ ਪੜ੍ਹਨ ਦੇ ਵਿੱਚ ਇੱਕ ਆਨੰਦ ਬਣ ਜਾਵੇ। ਤੇ ਹਰ ਇਤਿਹਾਸਕਾਰ ਤੇ ਹਰ ਇਤਿਹਾਸਕਾਰ ਦੀ ਸਾਖੀ ਲਿਖਣ ਦਾ ਜਿਹੜਾ ਢੰਗ ਉਹ ਅਲੱਗ-ਅਲੱਗ ਹੁੰਦਾ। ਤੁਸੀਂ ਜਿੰਨੇ ਵੀ ਵਿਦਵਾਨ ਪੜ੍ਹੋਗੇ, ਜ਼ਿਆਦਾਤਰ ਉਹ ਪੱਖ ਜਿਹੜਾ ਅਲੱਗ-ਅਲੱਗ ਹੋਵੇਗਾ, ਕਿਉਂਕਿ ਵਿੱਚ ਆਪਣੀ ਵੀ ਮੱਤ ਵਰਤਦਾ ਉਹ। ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਤਿਆਰੀ ਕੀਤੀ ਸੰਸਾਰ ਨੂੰ ਤਾਰਨ ਦੇ ਲਈ, ਤੇ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਨੂੰ ਆਖਿਆ ਕਿ ਭਾਈ ਮਰਦਾਨਿਆ, ਸ਼ੁਕਰ ਹੈ ਤੂੰ ਆ ਗਿਆ, ਆਪਾਂ ਹੁਣ ਚੱਲਣਾ ਹੈ। ਮੈਂ ਬੇਨਤੀ ਕਰ ਰਿਹਾ ਵੀ ਚਿੰਤਾ ਤੋਂ ਰਹਿਤ ਕਿਵੇਂ ਹੋਣਾ, ਆਪਾਂ ਹੁਣ ਚੱਲਣਾ ਹੈ। ਭਾਈ ਮਰਦਾਨਾ ਜੀ ਕਹਿੰਦੇ, ਸਾਹਿਬ ਜੀ ਕਿੱਥੇ ਜਾਣਾ ਹੈ? ਗੁਰੂ ਸਾਹਿਬ ਜੀ ਕਹਿੰਦੇ, ਜਿੱਥੇ ਕਰਤਾਰ ਲੈ ਜਾਵੇ ਉੱਥੇ ਜਾਂਦੇ ਰਵਾਂਗੇ।
ਪਰ ਸਾਹਿਬ ਜੀ ਮੁੜਨਾ ਕਦੋਂ ਹੈ? ਜਦੋਂ ਕਰਤਾਰ ਮੋੜੇਗਾ ਆਪਾਂ ਨੂੰ, ਉਦੋਂ ਮੁੜ ਆਵਾਂਗੇ ਆਪਾਂ। ਸਾਹਿਬ ਜੀ ਰਹਿਣਾ ਕਿੱਥੇ ਹੈ? ਜਿੱਥੇ ਕਰਤਾਰ ਰੱਖੇਗਾ ਉੱਥੇ ਰਹਿ ਲਵਾਂਗੇ। ਸਾਹਿਬ ਜੀ ਖਾਣਾ ਪੀਣਾ ਕੀ ਹੈ ਆਪਾਂ? ਜੋ ਕਰਤਾਰ ਖਵਾਏਗਾ ਆਪਾਂ ਨੂੰ ਉਹ ਖਾ ਲਵਾਂਗੇ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਕੋਲ ਕੋਈ ਚਿੰਤਾ ਨਹੀਂ, ਕਿਉਂ? ਕਿਉਂਕਿ ਵਿੱਚ ਮੈਂ ਨਹੀਂ ਹੈ। ਇਹ ਤਾਂ ਸਾਹਿਬ ਨੇ ਆਖਿਆ ਹੀ ਨਹੀਂ ਕੋਈ ਨਹੀਂ ਮੈਂ ਬੈਠਾ ਹਾਂ, ਮੈਂ ਤੈਨੂੰ ਲੈ ਕੇ ਜਾਵਾਂਗਾ, ਮੈਂ ਵਾਪਸ ਲੈ ਕੇ ਆਵਾਂਗਾ। ਇਹ ਤਾਂ ਸਾਹਿਬ ਨੇ ਆਖਿਆ ਹੀ ਨਹੀਂ। ਸਾਰੀ ਚਿੰਤਾ ਕਰਤਾਰ ਤੇ ਛੱਡਤੀ। ਹੁਣ ਗੁਰੂ ਸਾਹਿਬ ਜੀ ਕੋਲ ਕੋਈ ਚਿੰਤਾ ਨਹੀਂ, ਕਿਉਂ? ਵਿੱਚ ਮੈਂ ਨਹੀਂ ਹੈ। ਹੁਣ ਕਿਸੇ ਨੂੰ ਵੀ ਕੋਈ ਕੰਮ ਸੌਂਪਿਆ ਜਾਵੇ ਜੀ ਇਹ ਕੰਮ ਕਰਨਾ, ਤੇ ਉਹਨੂੰ ਚਿੰਤਾ ਬਣ ਜਾਂਦੀ ਜੀ ਅੱਜ ਮੈਂ ਆਹ ਕੰਮ ਕਰਨਾ, ਉਹਨੂੰ ਚਿੰਤਾ ਬਣੀ ਰਹੇਗੀ ਵੀ ਮੈਂ ਅੱਜ ਆਹ ਕੰਮ ਕਰਨਾ। ਜਦੋਂ ਉਹਨੂੰ ਕਿਹਾ ਜਾਵੇ ਤੈਨੂੰ ਇਹ ਕੰਮ ਕਰਨ ਦੀ ਲੋੜ ਹੀ ਨਹੀਂ ਹੈ, ਤੂੰ ਫ੍ਰੀ ਹੈ ਹੁਣ, ਤੇ ਅੱਗੋਂ ਇਹ ਗੱਲ ਆਖੇਗਾ ਨਾ ਅੱਜ ਮੈਂ ਫ੍ਰੀ ਟੈਨਸ਼ਨ ਆ, ਅੱਜ ਮੈਨੂੰ ਕੋਈ ਚਿੰਤਾ ਹੀ ਨਹੀਂ, ਕਿਉਂਕਿ ਅੱਜ ਮੈਂ ਕੋਈ ਕੰਮ ਨਹੀਂ ਕਰਨਾ, ਤਾਂ ਚਿੰਤਾ ਤੋਂ ਰਹਿਤ। ਜਦੋਂ ਮਨੁੱਖ ਆਖਦਾ ਵੀ ਮੈਂ ਹੀ ਕਰਨ ਵਾਲਾ ਸਭ ਕੁਝ, ਉਦੋਂ ਚਿੰਤਾ ਬਣਦੀ ਹੈ ਜੀ। ਤੇ ਜਦੋਂ ਅਸੀਂ ਇਹ ਛੱਡਤਾ ਵੀ ਸਭ ਕੁਝ ਕਰਨ ਵਾਲਾ ਹੀ ਕਰਤਾਰ ਹੈ, ਫਿਰ ਚਿੰਤਾ ਕਾਹਦੀ ਜੀ? ਫਿਰ ਤਾਂ ਕੋਈ ਚਿੰਤਾ ਹੀ ਨਹੀਂ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਕਹਿੰਦੇ ਮਰਦਾਨਿਆ ਜਿੱਥੇ ਕਰਤਾਰ ਰੱਖੇਗਾ ਰਹਿ ਲਾਂਗੇ। ਭਾਈ ਮਰਦਾਨਾ ਜੀ ਕਹਿੰਦੇ ਸਾਹਿਬ ਜੀ ਮੇਰਾ ਪਰਿਵਾਰ ਵੀ ਹੈ ਪਿੱਛੇ ਆ, ਮੈਂ ਰਾਜਿਆਂ ਦੇ ਘਰ ਵੱਡੇ ਵੱਡੇ ਘਰਾਂ 'ਚ ਜਾਨਾ ਤੇ ਰਬਾਬ ਵਜਾਉਣਾ ਤੇ ਕੁਝ ਪੈਸੇ ਮਿਲਦੇ ਤੇ ਮੈਂ ਗੁਜ਼ਰਾਨ ਕਰਦਾ ਘਰ ਦਾ, ਮੇਰੇ ਘਰ ਦਾ ਗੁਜ਼ਾਰਾ ਕਿਵੇਂ ਹੋਏਗਾ, ਰਿਜ਼ਕ ਕਿਵੇਂ ਆਏਗਾ? ਤੇ ਗੁਰੂ ਸਾਹਿਬ ਜੀ ਨੇ ਕੀ ਆਖਿਆ? ਮਰਦਾਨਿਆ ਤੂੰ ਦੀਵਾਨਾ ਹੋ ਗਿਆ, ਤੈਨੂੰ ਕਿੰਨੇ ਆਖ ਦਿੱਤਾ ਵੀ ਤੇਰੇ ਘਰ ਨੂੰ ਪਾਲਣ ਵਾਲਾ ਤੂੰ ਹੈ, ਤੇਰੇ ਘਰ ਨੂੰ ਚਲਾਉਣ ਵਾਲਾ ਤੂੰ ਹੈ, ਤੈਨੂੰ ਕਿੰਨੇ ਆਖਿਆ? ਉਹ ਭਲਿਆ ਤੇਰੇ ਘਰ ਨੂੰ ਨਹੀਂ, ਸਾਰੇ ਜਗਤ ਦੇ ਸਾਰੇ ਸੰਸਾਰ ਦੇ ਘਰਾਂ ਨੂੰ ਚਲਾਉਣ ਵਾਲਾ ਕਰਤਾਰ ਹੈ, ਪਰਮਾਤਮਾ ਹੈ। ਰਿਜ਼ਕ ਦੇਣਾ ਤੇਰੇ ਹੱਥ 'ਚ ਨਹੀਂ ਹੈ, ਰਿਜ਼ਕ ਦੀ ਵਿਉਂਤ ਬਣਾਉਣਾ ਤੇਰੇ ਹੱਥ ਵਿੱਚ ਨਹੀਂ ਹੈ।
ਉਹ ਕਰਤਾਰ ਦੇ ਹੱਥ 'ਚ ਹੈ, ਤੂੰ ਉਹਦੇ ਤੇ ਛੱਡ ਦੇ। ਜਦੋਂ ਤੂੰ ਉਹਦੇ ਤੇ ਛੱਡ ਦੇਂਗਾ ਤਾਂ ਫਿਰ ਤੈਨੂੰ ਚਿੰਤਾ ਹੀ ਨਹੀਂ ਹੋਣੀ ਪਿੱਛੇ ਕੋਈ, ਤੂੰ ਬੇਫਿਕਰ ਹੋਵੇਂਗਾ, ਤੈਨੂੰ ਕੋਈ ਚਿੰਤਾ ਨਹੀਂ। ਜਦੋਂ ਅਸੀਂ, ਮੈਂ ਜਿਹੜੀ ਆਰੰਭਤਾ ਤੋਂ ਆਪ ਜੀ ਨੂੰ ਬੇਨਤੀ ਕੀਤੀ ਸੀ ਨਾ ਵੀ ਚਿੰਤਾ ਤੋਂ ਕਿਵੇਂ ਦੂਰ ਹੋਣਾ ਹੈ, ਸਾਰਾ ਕੁਝ ਉਸ ਅਕਾਲ ਪੁਰਖ ਤੇ ਗੁਰੂ ਤੇ ਛੱਡ ਦਿਓ ਬਸ। ਗੁਰੂ ਸਾਹਿਬ ਜੀ ਨੇ ਬਚਨੇ ਖੁਦ ਆਖਿਆ ਵੀ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਰੱਬ ਨੂੰ ਚਿੰਤਾ ਹੈ। ਮਨੁੱਖ ਐਵੇਂ ਰੋਗ ਲਈ ਲਾਈ ਬੈਠਾ ਚਿੰਤਾ ਦਾ। ਜਦੋਂ ਸਾਰੀ ਜ਼ਿੰਮੇਵਾਰੀ ਪਰਮਾਤਮਾ ਦੀ ਹੈ ਤੇ ਫਿਰ ਜਿਹਨੂੰ ਜ਼ਿੰਮੇਵਾਰੀ ਹੈ ਚਿੰਤਾ ਤਾਂ ਉਹਨੂੰ ਹੈ। ਮਨੁੱਖ ਐਵੇਂ ਰਿਜ਼ਕ ਦੀ ਚਿੰਤਾ ਲਈ ਜਾਂਦਾ ਹੈ, ਮਨੁੱਖ ਬਿਨਾਂ ਗੱਲ ਤੋਂ ਪਦਾਰਥਾਂ ਦੀ ਚਿੰਤਾ ਲਈ ਜਾਂਦਾ ਹੈ। ਜਦੋਂ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਇਹ ਆਖ ਦਿੱਤਾ, ਸਾਹਿਬ ਜੀ ਸਭ ਕੁਝ ਤੂੰ ਕਰਨ ਵਾਲਾ ਹੈ, ਮੈਂ ਕੁਝ ਵੀ ਨਹੀਂ ਹਾਂ, ਤੇ ਯਾਦ ਰੱਖਿਓ ਚਿੰਤਾ ਹੋਣੀ ਨਹੀਂ ਹੈ। ਜਦੋਂ ਅਸੀਂ ਇਹ ਸਮਝਦੇ ਮੈਂ ਆਹ ਵੀ ਕਰਨਾ, ਮੈਂ ਉਹ ਵੀ ਕਰਨਾ, ਫਲਾਣਾ ਕੁਝ, ਫਿਰ ਸਾਰੀ ਰਾਤ ਹੀ ਚਿੰਤਾ ਚ ਲੰਘ ਜਾਂਦੀ ਹੈ, ਫਿਰ ਸਾਰਾ ਜੀਵਨ ਹੀ ਚਿੰਤਾ ਚ ਲੰਘ ਜਾਂਦਾ ਹੈ। ਮੈਂ ਬੇਨਤੀ ਕਰ ਰਿਹਾ ਜੀ ਆਪ ਜੀ ਨੂੰ ਵੀ ਸਾਰੀ ਜ਼ਿੰਮੇਵਾਰੀ ਪਰਮਾਤਮਾ ਦੀ ਹੈ, ਸਭ ਕੁਝ ਕਰਨ ਵਾਲਾ ਪਰਮਾਤਮਾ ਹੈ ਤੇ ਪਰਮਾਤਮਾ ਦੇ ਹੱਥ 'ਚ ਹੈ। ਜਿਹਨੇ ਸੰਸਾਰ ਬਣਾਇਆ, ਜਗਤ ਬਣਾਇਆ ਹੈ, ਸਾਰੀ ਜ਼ਿੰਮੇਵਾਰੀ ਉਹਨੇ ਚੱਕੀ ਹੋਈ ਹੈ। ਫਿਰ ਸਾਨੂੰ ਕਾਹਦੀ ਚਿੰਤਾ? ਜਿਹਨੇ ਜ਼ਿੰਮੇਵਾਰੀ ਚੱਕੀ ਹੈ ਉਹ ਆਪ ਦੇਖੇਗਾ ਨਾ। ਬਸ ਅਸੀਂ ਗੁਰੂ ਦੇ ਚਰਨਾਂ 'ਚ ਇਹੀਓ ਗੱਲ ਆਖਣੀ ਹੈ ਜੀ ਵੀ ਮੈਂ ਕੁਝ ਨਹੀਂ ਕਰਨ ਵਾਲਾ। ਇਹ ਇਹ ਗੱਲ ਅਸੀਂ ਆਖਦੀ ਵੀ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੋਪ ਤੇ ਕਿਆ ਲੱਗ ਗਿਆ ਮੇਰਾ। ਸਾਡਾ ਕੁਝ ਹੈ ਹੀ ਨਹੀਂ, ਫਿਰ ਅਸੀਂ ਕਿਉਂ ਐਵੇਂ ਚਿੰਤਾ ਦਾ ਰੋਲਾ ਪਾਈ ਜਾਂਦੇ ਹਾਂ? ਦੇਣ ਵਾਲਾ ਉਹ, ਰਿਜ਼ਕ ਦੇਣ ਵਾਲਾ ਉਹ, ਪਾਲਣ ਵਾਲਾ ਉਹ, ਸਵਾਸ ਦੇਣ ਵਾਲਾ ਉਹ, ਜੀਵਨ ਦੇ ਹਰ ਪੱਖ 'ਚ ਸਹਾਈ ਹੋਣ ਵਾਲਾ ਉਹ, ਮਾਤਾ ਦੇ ਗਰਭ 'ਚ ਵੀ ਸਵਾਸ ਦੇਣ ਵਾਲਾ ਉਹ। ਤੇ ਸਾਹਿਬ ਕਹਿੰਦੇ ਫਿਰ ਤੈਨੂੰ ਕਾਹਦੀ ਚਿੰਤਾ ਹੈ? ਸਭ ਕੁਝ ਕਰੀ ਉਹ ਆਂਦਾ, ਸਾਰੀ ਜ਼ਿੰਮੇਵਾਰੀ ਉਹ ਚੱਕੀ ਬੈਠਾ। ਸਾਹਿਬ ਜੀ ਕਹਿੰਦੇ ਫਿਰ ਤੂੰ ਚਿੰਤਾ ਕਾਹਦੀ ਲਈ ਬੈਠਾ ਹੈ? ਕਿਸ ਗੱਲ ਦੀ ਚਿੰਤਾ ਹੈ ਤੈਨੂੰ? ਸਭ ਕੁਝ ਉਹਦੇ ਹੁਕਮ 'ਚ ਚੱਲ ਰਿਹਾ, ਉਹਦੇ ਹੁਕਮ ਅਨੁਸਾਰ ਹੋਵੇਗਾ। ਤੇ ਸਾਹਿਬ ਕਹਿੰਦੇ ਫਿਰ ਤੂੰ ਚਿੰਤਾ ਕਾਹਦੀ ਹੈ? ਮੈਂ ਬੇਨਤੀ ਕਰ ਰਿਹਾ ਵੀ ਮੈਂ ਕੱਢ ਦਿਓ ਬਸ, ਵੀ ਮੈਂ ਕਰਨ ਵਾਲਾ, ਇਹ ਕੱਢ ਦਿਓ, ਇਹ ਆਖ ਦਿਓ ਵੀ ਤੂੰ ਕਰਨ ਵਾਲਾ ਸਭ ਕੁਝ, ਫਿਰ ਚਿੰਤਾ ਕਰੋ, ਫਿਰ ਕੋਈ ਚਿੰਤਾ ਨਹੀਂ। ਜਦੋਂ ਮੈਂ ਆ ਗਈ, ਇਹ ਗੱਲ ਯਾਦ ਰੱਖਿਓ, ਚਿੰਤਾ ਵੀ ਨਾਲ ਆਏਗੀ।
ਚਾਹੇ ਸਭ ਕੁਝ ਹੋਵੇ, ਪਰ ਜਦੋਂ ਮੈਂ ਬਣੀ ਰਹੇਗੀ, ਹੰਕਾਰ ਬਣਿਆ ਰਹੇਗਾ, ਚਿੰਤਾ ਵੀ ਜੀਵਨ 'ਚ ਬਣੀ ਰਹੇਗੀ। ਪਰ ਜਦੋਂ ਅਸੀਂ ਇਹ ਆਖ ਦਾਂਗੇ, ਸਾਹਿਬ ਜੀ ਮੈਂ ਕੁਝ ਨਹੀਂ ਹਾਂ, ਸਭ ਕੁਝ ਕਰਨ ਵਾਲਾ ਤੂੰ ਹੈ, ਤੇਰੇ ਹੱਥ ਵਿੱਚ ਹੈ, ਫਿਰ ਅਸੀਂ ਬੇਪਰਵਾਹ ਹੋ ਜਾਵਾਂਗੇ, ਫਿਰ ਅਸੀਂ ਚਿੰਤਾ ਤੋਂ ਰਹਿਤ ਹੋ ਜਾਵਾਂਗੇ। ਇਹ ਜਿਹੜਾ ਭਿਆਨਕ ਰੋਗ ਹੈ ਨਾ ਚਿੰਤਾ ਦਾ, ਅੰਤਰ ਚਿੰਤਾ, ਬਚਨ ਸਾਂਝਾ ਕੀਤਾ ਆਪ ਜੀ ਨਾਲ ਵੀ ਅੰਤਰ ਚਿੰਤਾ ਨੀਂਦ ਨਾ ਸੋਵੈ। ਅੰਦਰ ਜਦੋਂ ਚਿੰਤਾ ਬਣਦੀ ਉਦੋਂ ਨੀਂਦਾਂ ਕਿੱਥੇ ਆਉਂਦੀਆਂ ਜੀ? ਕੋਈ ਨੀਂਦਾਂ ਨਹੀਂ ਆਉਂਦੀਆਂ। ਬੜਾ ਵੱਡਾ ਰੋਗ ਹੈ ਜੀ ਇਹ। ਇਹ ਮਾਨਸਿਕ ਤੌਰ ਤੇ ਤਾਂ ਰੋਗ ਲੱਗਦਾ ਹੀ ਲੱਗਦਾ, ਸਰੀਰ ਨੂੰ ਵੀ ਬੜੇ ਰੋਗ ਲੱਗ ਜਾਂਦੇ ਇਹਦੇ ਕਰਕੇ। ਇਸ ਲਈ ਸਾਹਿਬ ਜੀ ਨੇ ਆਖਿਆ ਵੀ ਤੂੰ ਮੇਰੇ ਤੇ ਛੱਡ ਸਭ ਕੁਝ, ਤੂੰ ਕਿਉਂ ਐਵੇਂ ਬੋਝ ਚੱਕੀ ਬੈਠਾ ਮੇਰਾ ਗੱਲ ਤੋਂ, ਤੂੰ ਐਵੇਂ ਕਿਉਂ ਚਿੰਤਾ ਲਈ ਬੈਠਾ ਰਿਜ਼ਕ ਦਾ, ਤੂੰ ਕਿਉਂ ਐਵੇਂ ਚਿੰਤਾ ਲਈ ਬੈਠਾ ਹੋਰ ਪਦਾਰਥਾਂ ਦਾ, ਤੂੰ ਮੇਰੇ ਤੇ ਛੱਡ। ਸਾਹਿਬ ਕਹਿੰਦੇ ਸਾਰੀ ਚਿੰਤਾ ਤੇਰੀ ਦੂਰ ਹੈ, ਖਤਮ ਹੈ। ਇਸ ਲਈ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਵੀ ਭਲਿਆ ਸਭ ਕੁਝ ਦੇਣ ਵਾਲਾ ਉਹ ਹੈ, ਬਸ ਤੂੰ ਇਸ ਇੱਕ ਗੱਲ ਦੀ ਚਿੰਤਾ ਲੈ ਵੀ ਮੈਂ ਉਹਦਾ ਧੰਨਵਾਦ ਕਰਨਾ, ਉਹਦਾ ਮੈਂ ਸ਼ੁਕਰਾਨਾ ਕਰਨਾ ਵੀ ਉਹ ਮੈਨੂੰ ਸਭ ਕੁਝ ਦੇ ਰਿਹਾ, ਸਾਰੀਆਂ ਦਾਤਾਂ ਦੇ ਰਿਹਾ। ਮਨੁੱਖ ਦੇ ਤਾਂ ਆਪਣੇ ਸਵਾਸ ਵੀ ਆਪਣੇ ਹੱਥ ਵਿੱਚ ਨਹੀਂ ਹੈ। ਆ ਜਿਹੜਾ ਸਾਹ ਲੈ ਰਿਹਾ ਮਨੁੱਖ ਦੇ ਹੱਥ 'ਚ ਥੋੜਾ ਹੈ। ਹਮ ਆਦਮੀ ਹਾਂ ਇੱਕਦਮੀ, ਅਸੀਂ ਤਾਂ ਇੱਕ ਦਮ ਦੇ ਆਦਮੀ ਹਾਂ। ਇਹ ਦਮ ਜਦੋਂ ਕਦੋਂ ਰੁਕ ਜਾਣਾ ਕਿਸੇ ਨੂੰ ਕੀ ਪਤਾ ਜੀ, ਕਿਸੇ ਨੂੰ ਨਹੀਂ ਪਤਾ ਜੀ। ਇਹ ਸਰੀਰ ਦੇ ਵਿੱਚ ਸਵਾਸ ਆ ਰਹੇ ਸਾਡੇ ਹੱਥ 'ਚ ਥੋੜਾ ਹੈ, ਇਹ ਸਵਾਸ ਸਾਡੇ ਹੱਥ ਵਿੱਚ ਨਹੀਂ। ਫਿਰ ਅਸੀਂ ਇਹ ਗੱਲ ਕਿਉਂ ਆਖੀਏ ਵੀ ਮੈਂ ਸਭ ਕੁਝ ਕਰਨ ਵਾਲਾ, ਮੈਂ ਪਾਲਣ ਵਾਲਾ, ਮੈਂ ਰਿਜ਼ਕ ਦੇਣ ਵਾਲਾ, ਮੇਰੇ ਕਰਕੇ ਹੋ ਰਿਹਾ ਹੈ। ਸਭ ਕਹਿੰਦੇ ਨਹੀਂ, ਤੇਰੇ ਤਾਂ ਸਵਾਸ ਤੇਰੇ ਕੰਟਰੋਲ 'ਚ ਨਹੀਂ ਹੈ, ਇਹ ਸਵਾਸ ਦੀ ਲੜੀ ਵੀ ਤਾਂ ਉਹਦੇ ਹੱਥ ਵਿੱਚ ਹੈ ਨਾ। ਇਸ ਲਈ ਸਾਹਿਬ ਜੀ ਕਹਿੰਦੇ ਤੂੰ ਚਿੰਤਾ ਨਾ ਕਰ, ਤੂੰ ਸ਼ੁਕਰਾਨਾ ਕਰਿਆ ਕਰ, ਤੂੰ ਧੰਨਵਾਦ ਕਰਿਆ ਕਰ ਉਸ ਪਰਮਾਤਮਾ ਦਾ। ਤੇ ਗੱਲ ਆਖ ਦਿਆ ਕਰੀਏ ਜੀ ਅਸੀਂ ਗੁਰੂ ਕੋਲ, ਕੋਈ ਫਰਕ ਨਹੀਂ ਪੈਂਦਾ ਜੀ। ਗੁਰੂ ਨੂੰ ਅਸੀਂ ਇਹ ਗੱਲ ਆਖ ਦਿਆ ਕਰੀਏ ਵੀ ਸਾਹਿਬ ਜੀ ਤੂੰ ਹੀ ਕਰਨ ਵਾਲਾ ਸਭ ਕੁਝ, ਤੇਰੇ ਹੱਥ ਵਿੱਚ ਹੈ, ਸਾਡੇ ਹੱਥ 'ਚ ਕੁਝ ਨਹੀਂ। ਤੇ ਫਿਰ ਅਸੀਂ ਬੇਪਰਵਾਹ ਹੋ ਜਾਵਾਂਗੇ। ਇਸ ਲਈ ਸਾਹਿਬ ਜੀ ਕਹਿੰਦੇ ਉਹਦੇ ਤੇ ਛੱਡ ਸਭ ਕੁਝ, ਕਿਉਂ ਤੂੰ ਘਾਬਰਿਆ ਹੋਇਆ ਚਿੰਤਾਵਾਂ ਦੇ ਵਿੱਚ ਜੀਵਨ ਨੂੰ ਬਸਰ ਕਰ ਰਿਹਾ? ਤਨ ਧਨ ਜਿਹ ਤੋ ਕੋ ਦਿਓ, ਉਹਨੇ ਦਿੱਤਾ ਜੀ ਸਭ ਕੁਝ।
ਏ ਸਰੀਰਾ ਮੇਰਿਆ ਹਰ ਤੁਮੈ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ, ਹਰ ਜੋਤ ਰੱਖੀ ਤੁਧ ਵਿੱਚ ਤਾਂ ਤੂੰ ਜਗ ਮੈਂ ਆਇਆ। ਹਰਿ ਆਪੇ ਮਾਤਾ ਪਿਤਾ ਜਿਨ ਜੀਉ ਉਪਾਏ ਜਗਤ ਦਿਖਾਇਆ। ਹੁਣ ਸਾਡੇ ਹੱਥ 'ਚ ਦੱਸੋ ਕੀ ਹੈ? ਸਾਹਿਬ ਜੀ ਕਹਿੰਦੇ ਉਹਨੇ ਜੋਤ ਰੱਖੀ ਹੈ ਤਾਂ ਤੂੰ ਜਗਤ ਜਗਤ ਵਿੱਚ ਆਇਆ ਹੈ। ਉਹ ਆਪ ਹੀ ਮਾਤਾ ਸੀ ਤੇ ਆਪ ਹੀ ਪਿਤਾ ਸੀ। ਮੈਂ ਪਹਿਲਾਂ ਵੀ ਬੇਨਤੀ ਕੀਤੀ, ਮਾਤਾ ਦੇ ਗਰਭ ਦੇ ਵਿੱਚ ਪਹਿਲਾ ਸਵਾਸ ਵੀ ਉਹਨੇ ਦਿੱਤਾ ਸਾਨੂੰ। ਉਦੋਂ ਕਿਸੇ 'ਚ ਹੈ ਹਿੰਮਤ ਸੀ? ਗੰਦਗੀ ਵਾਲੀ ਜਗ੍ਹਾ 'ਚ ਹੀ ਬੈਠਾ ਸੀ ਨਾ। ਉਦੋਂ ਕਿਸੇ 'ਚ ਹਿੰਮਤ ਸੀ ਵੀ ਉੱਥੇ ਖੁਰਾਕ ਜਾਂ ਕੁਝ ਹੋਰ ਦੇ ਸਕੇ? ਉੱਥੇ ਖੁਰਾਕ ਕਾਹਦੀ ਸੀ? ਮਾਤ ਗਰਭ ਮੈਂ ਆਪਨ ਸਿਮਰਨ ਦੇ, ਉੱਥੇ ਸਿਮਰਨ ਦੀ ਸੀ ਖੁਰਾਕ। ਉਹਨੇ ਆਪ ਖੁਰਾਕ ਦਿੱਤੀ ਹੈ ਜੀ। ਇਹ ਨਾਮ ਤੇ ਬੰਦਗੀ ਦੀ, ਸਿਮਰਨ ਦੀ ਗੱਲ ਹੈ ਜੀ, ਸ਼ਬਦ ਦੀ ਗੱਲ ਨਹੀਂ ਹੈ। ਸ਼ਬਦ ਤਾਂ ਬਾਹਰ ਜਦੋਂ ਮਨੁੱਖ ਆਉਂਦਾ ਸੀ ਦੱਸਦੇ ਆ ਵੀ ਵਾਹਿਗੁਰੂ ਸੀ ਕਿ ਰਾਮ ਸੀ ਕਿ ਅੱਲਾ ਸੀ। ਅੰਦਰ ਤਾਂ ਸਿਰਫ ਸਾਹਿਬ ਨੇ ਸਿਮ ਨਾਮ ਦੀ ਗੱਲ ਕੀਤੀ ਵੀ ਉਹਨੇ ਨਾਮ ਦਿੱਤਾ, ਕਿਹੜਾ ਨਾਮ ਹੈ ਕਿਸੇ ਨੂੰ ਨਹੀਂ ਪਤਾ ਸੀ। ਮਾਤ ਗਰਭ ਮੈਂ ਆਪਨ ਸਿਮਰਨ ਦੇ, ਉਹਨੇ ਸਿਮਰਨ ਦਿੱਤਾ, ਪਰ ਉਸ ਸਿਮਰਨ ਦਾ ਸ਼ਬਦ ਜਿਹੜਾ ਏ ਕਿਹੜਾ ਸੀ ਉਹ ਅਸੀਂ ਬਾਹਰ ਆ ਕੇ ਦੱਸਿਆ ਉਹਨੂੰ। ਇਹ ਭੇਦ ਤਾਂ ਕਿਸੇ ਨੂੰ ਨਹੀਂ ਪਤਾ, ਇਹ ਤਾਂ ਉਹਨੂੰ ਪਤਾ ਸੀ ਜਿਹੜਾ ਅੰਦਰ ਸੀ। ਪਰ ਜਦੋਂ ਬਾਹਰ ਆਇਆ ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਉਹ ਵੀ ਭੁੱਲ ਗਿਆ ਵੀ ਅੰਦਰ ਕਿਹੜਾ ਸਿਮਰਨ ਸੀ। ਮੈਂ ਬੇਨਤੀ ਕਰ ਰਿਹਾ ਵੀ ਅੰਦਰ ਖੁਰਾਕ, ਨਾਮ ਦੀ ਖੁਰਾਕ ਦੇਣ ਵਾਲਾ ਵੀ ਉਹ ਹੈ, ਉੱਥੇ ਪਾਲਣ ਵਾਲਾ ਵੀ ਉਹ ਹੈ। ਮਨੁੱਖ ਐਵੇਂ ਚਿੰਤਾ ਦਾ ਬੋਝ ਚੱਕੀ ਬੈਠਾ ਵੀ ਮੈਂ ਕਰਨ ਵਾਲਾ ਸਭ ਕੁਝ। ਨਹੀਂ ਜੀ, ਮਨੁੱਖ ਦੇ ਹੱਥ 'ਚ ਕੁਝ ਨਹੀਂ ਹੈ, ਸਭ ਕੁਝ ਪ੍ਰਭੂ ਕਰਨ ਵਾਲਾ ਹੈ ਪਰਮਾਤਮਾ। ਇਸ ਲਈ ਸਾਹਿਬ ਜੀ ਕਹਿੰਦੇ ਹੁੰਦੇ ਤੇ ਛੱਡ ਤੂੰ, ਤੂੰ ਬੇਪਰਵਾਹ ਹੋ ਕੇ ਜੀ। ਪਿਓ ਕਹਿੰਦਾ ਨਾ ਤੂੰ ਮੇਰੇ ਤੇ ਛੱਡ, ਤੂੰ ਚਿੰਤਾ ਨਾ ਕਰ ਬਸ। ਤੇ ਗੁਰੂ ਸਾਹਿਬ ਵੀ ਇੱਥੇ ਇਹੋ ਕਹਿੰਦੇ ਤੂੰ ਮੇਰੇ ਤੇ ਛੱਡ, ਮੈਂ ਸਭ ਕੁਝ ਪਾਲਾਂਗਾ, ਸਭ ਕੁਝ ਦਵਾਂਗਾ ਤੈਨੂੰ, ਤੂੰ ਬੇਪਰਵਾਹ ਹੋ ਕੇ ਜੀ ਬਸ। ਇਸ ਲਈ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਜਿਹਨੇ ਸਭ ਕੁਝ ਦਿੱਤਾ ਹੈ ਤੈਨੂੰ, ਉਹਦੇ ਨਾਲ ਤੂੰ ਪਿਆਰ ਨਹੀਂ ਪਾਇਆ, ਉਹਦਾ ਸ਼ੁਕਰਾਨਾ ਨਹੀਂ ਕੀਤਾ, ਧੰਨਵਾਦ ਨਹੀਂ ਕੀਤਾ, ਜਿਹੜਾ ਤੈਨੂੰ ਸਵਾਸ ਦੀ ਲੜੀ ਦੇ ਰਿਹਾ ਹੈ ਰੋਜ਼। ਤਨ ਧਨ ਜੇ ਤੋ ਕੋ ਦਿਓ ਤਾਂ ਸਿਓ ਨੇਹ ਨਾ ਕੀ। ਮੈਂ ਬਚਨ ਸਾਂਝਾ ਕੀਤਾ, ਮੈਂ ਸੰਖੇਪ ਜੀ ਬੇਨਤੀ ਕਰਕੇ ਸਮਾਪਤੀ ਕਰਨ ਲੱਗਾ ਵੀ ਉਹਨੇ ਜੋਤ ਰੱਖੀ ਏ ਸਾਡੇ ਅੰਦਰ ਤੇ ਤਾਂ ਅਸੀਂ ਸੰਸਾਰ ਵਿੱਚ ਆਏ ਹਾਂ। ਪਰ ਸੰਸਾਰ ਵਿੱਚ ਆ ਕੇ ਕੀਤਾ ਕੀ, ਇਹ ਵੀ ਪੁੱਛਿਆ ਸਾਹਿਬ ਨੇ। ਇਹ ਸਰੀਰਾ ਮੇਰੇ ਆ ਇਸ ਜਗ ਮੈਂ ਆਏ, ਕਿਆ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜਗ ਮੈਂ ਆਇਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਜਿਨੇ ਤੈਨੂੰ ਬਣਾਇਆ, ਜਿਨੇ ਤੇਰੇ ਅੰਦਰ ਜੋਤ ਰੱਖੀ, ਤੂੰ ਇੱਕ ਮਿੰਟ ਵੀ ਨਹੀਂ ਧਿਆਇਆ ਉਹਨੂੰ।
ਤੂੰ ਉਹਦਾ ਸ਼ੁਕਰਾਨਾ ਵੀ ਨਾ ਕੀਤਾ, ਧੰਨਵਾਦ ਵੀ ਨਾ ਕੀਤਾ ਤੂੰ ਤਾਂ ਉਹਦਾ, ਫਿਰ ਸਾਡੀ ਕੋਈ ਪਾਇਆ ਨਹੀਂ। ਸਾਹਿਬ ਜੀ ਮਹਾਰਾਜ ਜੀ ਕਹਿੰਦੇ, ਤਨ ਧਨ ਜਿਹ ਤੋ ਕੋ ਦਿਓ, ਜਿਹਨੇ ਤੈਨੂੰ ਤਨ ਦਿੱਤਾ, ਜਿਹਨੇ ਤੈਨੂੰ ਧਨ ਦਿੱਤਾ, ਹਰ ਪਦਾਰਥ ਖਰੀਦਣ ਦੇ ਲਈ, ਤਾਂ ਸਿਉ ਨੇਹ ਨ ਕੀਨ, ਉਹਦੇ ਨਾਲ ਤੂੰ ਪਿਆਰ ਕਿਉਂ ਨਹੀਂ ਪਾਇਆ ਕਦੇ, ਉਹਦਾ ਸ਼ੁਕਰਾਨਾ ਕਿਉਂ ਨਹੀਂ ਕੀਤਾ? ਫਿਰ ਹੁਣ ਹਾਲਤ ਕੀ ਹੋ ਗਈ? ਕਹੋ ਨਾਨਕ ਨਰ ਬਾਵਰੇ, ਹੇ ਝੱਲੇ ਮਨੁੱਖ, ਅਬ ਕਿਉ ਡੋਲਤ ਦੀਨ, ਹੁਣ ਕਿਉਂ ਡੋਲੀ ਜਾਂਦਾ ਤੂੰ? ਹੁਣ ਨਾਮ ਤੋਂ ਦੂਰ ਹੋ ਕੇ, ਬੰਦਗੀ ਤੋਂ ਦੂਰ ਹੋ ਕੇ, ਹੁਣ ਕਿਉਂ ਤੂੰ ਘਾਬਰਿਆ ਹੋਇਆ ਜੀਵਨ ਬਸਰ ਕਰਦਾ ਹੈ? ਕਿਉਂ ਚਿੰਤਾ ਦੇ ਜੀਵਨ, ਚਿੰਤਾ ਦੇ ਵਿੱਚ ਰਹਿ ਕੇ ਜੀਵਨ ਨੂੰ ਬਸਰ ਕਰਦਾ ਹੈ, ਨਾਮ ਤੇ ਬੰਦਗੀ ਤੋਂ ਦੂਰ ਹੋ ਕੇ? ਇਸ ਲਈ ਅਸੀਂ ਆਪ ਵੀ ਇਹ ਕਰਮ ਕਰਨਾ ਸ਼ੁਰੂ ਕਰੀਏ ਤੇ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਦੱਸੀਏ ਵੀ ਉਹਦਾ ਧੰਨਵਾਦ ਅਸੀਂ ਰੋਜ਼ ਕਰਨਾ ਹੈ, ਉਹਦਾ ਸ਼ੁਕਰਾਨਾ ਅਸੀਂ ਰੋਜ਼ ਕਰਨਾ ਹੈ। ਰੱਜ ਰੱਜ ਕੇ ਕਰੀਏ ਜੀ ਸ਼ੁਕਰਾਨਾ। ਮਨੁੱਖ ਦਾ ਕੁਝ ਨਹੀਂ ਜਾਂਦਾ ਜੀ, ਕੋਈ ਮੁੱਲ ਨਹੀਂ ਲੱਗਦਾ, ਕੁਝ ਘਸਦਾ ਨਹੀਂ। ਅਸੀਂ ਰੋਜ਼ ਉਹਦਾ ਸ਼ੁਕਰ, ਮੈਂ ਅੱਗੇ ਵੀ ਬੇਨਤੀ ਕੀਤੀ, ਚਲੋ ਜੇ ਪੂਰਾ ਦਿਨ ਨਹੀਂ ਹੁੰਦਾ, ਪ੍ਰਸ਼ਾਦਾ ਛਕਣ ਲੱਗਿਆ ਤੇ ਸ਼ੁਕਰਾਨਾ ਕਰੀਏ ਅਸੀਂ। ਸਵੇਰੇ ਉੱਠਦਿਆਂ ਸਾਰੀ ਹੱਥ ਜੋੜ ਕੇ ਸ਼ੁਕਰਾਨਾ ਕਰਦੀ ਵੀ ਅੱਜ ਫਿਰ ਤੂੰ ਦਿਨ ਦਿਖਾਇਆ ਸਾਨੂੰ। ਜੇ ਰਾਤੋਂ ਰਾਤ ਹੀ ਸਵਾਸ ਬੰਦ ਕਰ ਦਿੰਦਾ ਫਿਰ ਕੀ ਕਰਦਾ ਮਨੁੱਖ? ਸ਼ੁਕਰਾਨਾ ਕਰਿਆ ਕਰੀਏ, ਰੋਜ਼ ਧੰਨਵਾਦ ਕਰਿਆ ਕਰੀਏ ਉਸ ਪਰਮਾਤਮਾ ਦਾ ਜਿਹਨੇ ਸਾਨੂੰ ਇਹ ਜੀਵਨ ਦਿੱਤਾ, ਜਿਹਨੇ ਸਾਨੂੰ ਇਸ ਸੰਸਾਰ ਦੇ ਵਿੱਚ ਭੇਜਿਆ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਸੋ ਸਾਹਿਬ ਜੀ ਕਿਰਪਾ ਕਰਨ, ਆਓ ਇੱਕ ਦੋ ਮਿੰਟ ਦੇ ਲਈ।